ਅਸੀਂ ਮੌਕੇ ਤੇ ਪਹੁੰਚੇ, ਹੁਣ ਇਨਫੋਰਮੇਸ਼ਨ ਮਿਲੀ ਸੀ। ਆ ਕੇ ਦੇਖਿਆ ਕੋਈ ਛੋਟਾ ਪਟਾਕਾ ਟਾਈਪ ਹੈ, ਕੋਈ ਕੋਈ ਵੱਡਾ ਬਲਾਸਟ ਨਹੀਂ ਹੈਗਾ। ਇਹ ਕੋਈ ਪੈਨਿਕ ਹੋਣ ਦੀ ਲੋੜ ਨਹੀਂ ਹੈ। ਸਿੰਪਲ ਕੋਈ ਪੋਟਾਸ਼ ਟਾਈਪ ਜਾਂ ਛੋਟੇ ਕਿਸੇ ਜਾਰਾਂ ਨੂੰ ਭਿਉਣ ਵਾਸਤੇ ਜਿਹੜਾ ਰੱਖਿਆ ਜਾਂਦਾ ਉਹ ਹੈਗਾ। ਮਾਈਨਰ ਪਟਾਕਾ ਸੀ, ਕੋਈ ਬਲਾਸਟ ਨਹੀਂ ਹੈ।
ਕਿਸੇ ਦੀ ਇੰਜਰੀ ਵੀ ਹੋਈ ਹੈ ਸਰ?
ਇੰਜਰੀ ਕੋਈ ਗੇਟਮੈਨ ਦੇ ਸਵੈਲਿੰਗ ਆਈ ਹੈ ਪੈਰ ਤੇ, ਮਾਮੂਲੀ ਇੰਜਰੀ ਹੈ। ਇੰਜਰੀ ਨਹੀਂ ਹੈ, ਇਕੱਲੀ ਸਵੈਲਿੰਗ ਹੈ।
ਸਰ,
ਬਾਕੀ ਆਊਟ ਆਫ ਡੇਂਜਰ ਹੈ, ਕੋਈ ਗੱਲ ਨਹੀਂ।
ਯਾਤਾਯਾਤ ਜਿਹੜਾ ਆਵਾਜਾਈ ਜਿਹੜੀ ਰੇਲਵੇ ਦੀ?
ਆ ਫਿਲਹਾਲ ਰੋਕੀ ਹੈ, ਹੁਣ ਕਲੀਅਰ ਕਰ ਦਿੰਦੇ ਹਾਂ।
ਕੋਈ ਫੋਰੈਂਸਿਕ ਟੀਮ ਵੀ ਵਗੈਰਾ ਵੀ ਆ ਰਹੀ ਹੈ?
ਹਾਂਜੀ, ਬੁਲਾਏ ਨੇ, ਮੌਕੇ ਤੇ ਫੋਰੈਂਸਿਕ ਟੀਮ ਬੁਲਾਈ ਹੈ, ਬੰਬ ਡਿਸਪੋਜ਼ਲ ਹੈ।
Thank you.
Sir, ਇੱਕ ਤੋਂ ਇੱਕ ਬਾਅਦ ਹਾਦਸੇ ਹੋ ਰਹੇ ਆ ਇਸ ਲਾਈਨ ਤੇ, ਕੀ ਕਹਿਣਾ ਚਾਹੋਗੇ?
ਦੇਖੋ, ਅਸੀਂ ਆਪਣੇ ਤੌਰ ਤੇ ਪੂਰੀ ਕੋਸ਼ਿਸ਼ ਕਰਦੇ ਹਾਂ, ਪੈਟਰੋਲਿੰਗ ਪੂਰੀ ਚੱਲ ਰਹੀ ਹੈ, ਆਰਪੀਐਫ ਹੈਗੀ, ਜੀਆਰਪੀ ਹੈਗੀ, ਡਿਸਟ੍ਰਿਕਟ ਦੀ ਪੁਲਿਸ ਹੈਗੀ ਹੈ।
ਤੇ ਜੇ ਕੋਈ ਟਰੇਸ ਹੁੰਦਾ, ਉਹਨਾਂ ਤੇ ਕਾਰਵਾਈ ਬਣਦੀ ਕੀਤੀ?
ਬਿਲਕੁਲ। ਅਸੀਂ ਮੌਕੇ ਤੇ ਪਹੁੰਚੇ, ਹੁਣ ਇਨਫੋਰਮੇਸ਼ਨ ਮਿਲੀ ਸੀ। ਆ ਕੇ ਦੇਖਿਆ ਕੋਈ ਛੋਟਾ ਪਟਾਕਾ ਟਾਈਪ ਹੈ, ਕੋਈ ਕੋਈ ਵੱਡਾ ਬਲਾਸਟ ਨਹੀਂ ਹੈਗਾ। ਇਹ ਕੋਈ ਪੈਨਿਕ ਹੋਣ ਦੀ ਲੋੜ ਨਹੀਂ ਹੈ। ਸਿੰਪਲ ਕੋਈ ਪੋਟਾਸ਼ ਟਾਈਪ ਜਾਂ ਛੋਟੇ ਕਿਸੇ ਜਾਰਾਂ ਨੂੰ ਭਿਉਣ ਵਾਸਤੇ ਜਿਹੜਾ ਰੱਖਿਆ ਜਾਂਦਾ ਉਹ ਹੈਗਾ। ਮਾਈਨਰ ਪਟਾਕਾ ਸੀ, ਕੋਈ ਬਲਾਸਟ ਨਹੀਂ ਹੈ।
ਕਿਸੇ ਦੀ ਇੰਜਰੀ ਵੀ ਹੋਈ ਹੈ ਸਰ?
ਇੰਜਰੀ ਕੋਈ ਗੇਟਮੈਨ ਦੇ ਸਵੈਲਿੰਗ ਆਈ ਹੈ ਪੈਰ ਤੇ, ਮਾਮੂਲੀ ਇੰਜਰੀ ਹੈ। ਇੰਜਰੀ ਨਹੀਂ ਹੈ, ਇਕੱਲੀ ਸਵੈਲਿੰਗ ਹੈ।
ਸਰ,
ਬਾਕੀ ਆਊਟ ਆਫ ਡੇਂਜਰ ਹੈ, ਕੋਈ ਗੱਲ ਨਹੀਂ।
ਯਾਤਾਯਾਤ ਜਿਹੜਾ ਆਵਾਜਾਈ ਜਿਹੜੀ ਰੇਲਵੇ ਦੀ?
ਆ ਫਿਲਹਾਲ ਰੋਕੀ ਹੈ, ਹੁਣ ਕਲੀਅਰ ਕਰ ਦਿੰਦੇ ਹਾਂ।
ਕੋਈ ਫੋਰੈਂਸਿਕ ਟੀਮ ਵੀ ਵਗੈਰਾ ਵੀ ਆ ਰਹੀ ਹੈ?
ਹਾਂਜੀ, ਬੁਲਾਏ ਨੇ, ਮੌਕੇ ਤੇ ਫੋਰੈਂਸਿਕ ਟੀਮ ਬੁਲਾਈ ਹੈ, ਬੰਬ ਡਿਸਪੋਜ਼ਲ ਹੈ।
Thank you.
Sir, ਇੱਕ ਤੋਂ ਇੱਕ ਬਾਅਦ ਹਾਦਸੇ ਹੋ ਰਹੇ ਆ ਇਸ ਲਾਈਨ ਤੇ, ਕੀ ਕਹਿਣਾ ਚਾਹੋਗੇ?
ਦੇਖੋ, ਅਸੀਂ ਆਪਣੇ ਤੌਰ ਤੇ ਪੂਰੀ ਕੋਸ਼ਿਸ਼ ਕਰਦੇ ਹਾਂ, ਪੈਟਰੋਲਿੰਗ ਪੂਰੀ ਚੱਲ ਰਹੀ ਹੈ, ਆਰਪੀਐਫ ਹੈਗੀ, ਜੀਆਰਪੀ ਹੈਗੀ, ਡਿਸਟ੍ਰਿਕਟ ਦੀ ਪੁਲਿਸ ਹੈਗੀ ਹੈ।
ਤੇ ਜੇ ਕੋਈ ਟਰੇਸ ਹੁੰਦਾ, ਉਹਨਾਂ ਤੇ ਕਾਰਵਾਈ ਬਣਦੀ ਕੀਤੀ?
ਬਿਲਕੁਲ। ਅਸੀਂ ਮੌਕੇ ਤੇ ਪਹੁੰਚੇ, ਹੁਣ ਇਨਫੋਰਮੇਸ਼ਨ ਮਿਲੀ ਸੀ। ਆ ਕੇ ਦੇਖਿਆ ਕੋਈ ਛੋਟਾ ਪਟਾਕਾ ਟਾਈਪ ਹੈ, ਕੋਈ ਕੋਈ ਵੱਡਾ ਬਲਾਸਟ ਨਹੀਂ ਹੈਗਾ। ਇਹ ਕੋਈ ਪੈਨਿਕ ਹੋਣ ਦੀ ਲੋੜ ਨਹੀਂ ਹੈ। ਸਿੰਪਲ ਕੋਈ ਪੋਟਾਸ਼ ਟਾਈਪ ਜਾਂ ਛੋਟੇ ਕਿਸੇ ਜਾਰਾਂ ਨੂੰ ਭਿਉਣ ਵਾਸਤੇ ਜਿਹੜਾ ਰੱਖਿਆ ਜਾਂਦਾ ਉਹ ਹੈਗਾ। ਮਾਈਨਰ ਪਟਾਕਾ ਸੀ, ਕੋਈ ਬਲਾਸਟ ਨਹੀਂ ਹੈ।
ਕਿਸੇ ਦੀ ਇੰਜਰੀ ਵੀ ਹੋਈ ਹੈ ਸਰ?
ਇੰਜਰੀ ਕੋਈ ਗੇਟਮੈਨ ਦੇ ਸਵੈਲਿੰਗ ਆਈ ਹੈ ਪੈਰ ਤੇ, ਮਾਮੂਲੀ ਇੰਜਰੀ ਹੈ। ਇੰਜਰੀ ਨਹੀਂ ਹੈ, ਇਕੱਲੀ ਸਵੈਲਿੰਗ ਹੈ।
ਸਰ,
ਬਾਕੀ ਆਊਟ ਆਫ ਡੇਂਜਰ ਹੈ, ਕੋਈ ਗੱਲ ਨਹੀਂ।
ਯਾਤਾਯਾਤ ਜਿਹੜਾ ਆਵਾਜਾਈ ਜਿਹੜੀ ਰੇਲਵੇ ਦੀ?
ਆ ਫਿਲਹਾਲ ਰੋਕੀ ਹੈ, ਹੁਣ ਕਲੀਅਰ ਕਰ ਦਿੰਦੇ ਹਾਂ।
ਕੋਈ ਫੋਰੈਂਸਿਕ ਟੀਮ ਵੀ ਵਗੈਰਾ ਵੀ ਆ ਰਹੀ ਹੈ?
ਹਾਂਜੀ, ਬੁਲਾਏ ਨੇ, ਮੌਕੇ ਤੇ ਫੋਰੈਂਸਿਕ ਟੀਮ ਬੁਲਾਈ ਹੈ, ਬੰਬ ਡਿਸਪੋਜ਼ਲ ਹੈ।
Thank you.
Sir, ਇੱਕ ਤੋਂ ਇੱਕ ਬਾਅਦ ਹਾਦਸੇ ਹੋ ਰਹੇ ਆ ਇਸ ਲਾਈਨ ਤੇ, ਕੀ ਕਹਿਣਾ ਚਾਹੋਗੇ?
ਦੇਖੋ, ਅਸੀਂ ਆਪਣੇ ਤੌਰ ਤੇ ਪੂਰੀ ਕੋਸ਼ਿਸ਼ ਕਰਦੇ ਹਾਂ, ਪੈਟਰੋਲਿੰਗ ਪੂਰੀ ਚੱਲ ਰਹੀ ਹੈ, ਆਰਪੀਐਫ ਹੈਗੀ, ਜੀਆਰਪੀ ਹੈਗੀ, ਡਿਸਟ੍ਰਿਕਟ ਦੀ ਪੁਲਿਸ ਹੈਗੀ ਹੈ।
ਤੇ ਜੇ ਕੋਈ ਟਰੇਸ ਹੁੰਦਾ, ਉਹਨਾਂ ਤੇ ਕਾਰਵਾਈ ਬਣਦੀ ਕੀਤੀ?
ਬਿਲਕੁਲ।